ਹਾਂਜੀ, Jasmanvlog ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹਾਂਜੀ, ਅੱਜ ਆਪਾਂ ਬਹੁਤ ਹੀ ਸੁੰਦਰ ਨੈਕ ਡਿਜ਼ਾਈਨ ਤਿਆਰ ਕਰਾਂਗੇ ਤੇ ਆਪਾਂ ਨੈਕ ਡਿਜ਼ਾਈਨ ਦਾ ਪੇਸਟਿੰਗ ਵਗੈਰਾ ਕੱਟ ਲਿਆ, ਉਸ ਨੂੰ ਆਪਾਂ ਫੈਬਰਿਕ ਤੇ ਚਿਪਕਾ ਲਾਂਗੇ। ਇੰਚ ਬਾਈ ਇੰਚ ਦੇ ਜੋ ਸਰਕਲ ਆਪਾਂ ਇੰਚ ਬਾਈ ਇੰਚ ਦੇ ਰੱਖੇ, ਆਪਾਂ ਛੋਟੇ ਛੋਟੇ ਕੱਟ ਲਗਾ ਦਿਆਂਗੇ ਪੇਸਟਿੰਗ ਲਗਾ ਕੇ। ਇਸ ਨੂੰ ਤੁਸੀਂ ਗਲੂ ਦੀ ਹੈਲਪ ਨਾਲ ਲਗਾ ਸਕਦੇ ਹੋ ਜਾਂ ਸਟਿਚ ਵੀ ਲਗਾ ਸਕਦੇ ਹੋ। ਔਰ ਆਪਾਂ ਇਸ ਦੀ ਸਿੱਧੀ ਸਾਈਡ ਤੇ ਔਰਗੈਂਜਾ ਫੈਬਰਿਕ ਧਰ ਲਾਂਗੇ ਔਰ ਇਸ ਤੇ ਤੁਸੀਂ ਪੱਗ ਪਿੰਨ ਦੀ ਹੈਲਪ ਵੀ ਲੈ ਸਕਦੇ ਹੋ ਜਾਂ ਤੁਸੀਂ ਨਾਲ ਨਾਲ ਸਿਲਾਈ ਲਗਾ ਕੇ ਵੀ ਤਿਆਰ ਕਰ ਸਕਦੇ ਹੋ। ਇਸ ਤੇ ਆਪਾਂ ਹੁਣ ਆਪਾਂ ਇਸ ਦੇ ਨੈਕ ਨੂੰ ਕੱਟ ਲਗਾ ਕੇ ਤੇ ਸਿੱਧੀ ਸਾਈਡ ਤੋਂ ਆਪਾਂ ਫੈਬਰਿਕ ਉਲਟੀ ਸਾਈਡ ਉਲਟੀ ਸਾਈਡ ਨੂੰ ਮੋੜ ਦਾਂਗੇ ਤੇ ਆਪਾਂ ਇਸ ਤੇ ਨਾ ਸਟਿਚ ਲਗਵਾ ਲਾਂਗੇ, ਜਾਂ ਤੁਸੀਂ ਸਟਿਚ ਵੀ ਲਗਾ ਸਕਦੇ ਹੋ ਨਾਲ ਨਾਲ, ਜਾਂ ਨੀਚੇ ਤੋਂ ਆਪਾਂ ਗਲੂ ਲਗਾ ਕੇ ਵੀ ਜੋੜ ਸਕਦੇ ਹਾਂ ਇਸ ਨੂੰ। ਇਸ ਤੇ ਤੁਸੀਂ ਕੋਈ ਵੀ ਵਰਕ ਕਰ ਸਕਦੇ ਹੋ ਨੈਕ ਤੇ। ਆਪਾਂ ਹੁਣ ਐਕਸਟਰਾ ਫੈਬਰਿਕ ਕੱਟ ਕਰ ਦਿੱਤਾ ਤੇ ਆਪਾਂ ਹੁਣ ਤਰਪਾਈ ਕਰਕੇ ਇਸ ਨੂੰ ਦੀ ਫਿਨਿਸ਼ਿੰਗ ਲਿਆਵਾਂਗੇ ਇਸ ਨੈਕ ਦੀ। ਪਲੀਜ਼ ਜੇਕਰ ਤੁਸੀਂ ਸਾਡੀਆਂ ਵੀਡੀਓ ਨੂੰ ਦੇਖਦੇ ਹੋ ਤਾਂ ਪਲੀਜ਼ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਹੁਣ ਲੈਸ ਦੇ ਕੱਟ ਕੀਤੇ ਹੋਏ ਫਲਾਵਰ ਲਗਾ ਦਾਂਗੇ ਇਸ ਤੇ ਤੇ ਆਪਣਾ ਨੈਕ ਆ ਜੋ ਬਹੁਤ ਹੀ।